ਕਿਸ ਲੈਵਲ ਤੱਕ ਦੀ ਗਰੀਬੀ ਜਿਹੜੀ ਵੇਖਣ ਨੂੰ ਮਿਲੀ ਸੀ? ਕਿੰਨਾ ਕੁ ਦੁੱਖ ਲੱਗਦਾ ਸੀ ਆਪਣੀ ਗਰੀਬੀ ਨੂੰ ਵੇਖ ਕੇ, ਜਦੋਂ ਘਰਦਿਆਂ ਨੂੰ ਤਾਨੇ ਵੀ ਵੱਜਦੇ ਹੋਣੇ ਆ ਕਿਤੇ ਨਾ ਕਿਤੇ ਤੁਹਾਡੀ ਪੜ੍ਹਾਈ ਨੂੰ ਲੈ ਕੇ ਤੁਹਾਡੇ ਪਰਿਵਾਰ ਦੇ?
ਪਹਿਲਾਂ ਜਦੋਂ ਜਦੋਂ ਬਹੁਤ ਘਰੇ ਗਰੀਬੀ ਸੀਗੀ, ਹੈ ਨਾ, ਉਦੋਂ ਮਤਲਬ ਅਸੀਂ ਖੁਦ ਲੋਕਾਂ ਦੇ ਘਰੇ ਕੰਮ ਕੀਤਾ, ਮਤਲਬ ਸਾਡੇ।
ਤੁਸੀਂ ਵੀ ਕੀਤਾ?
ਜੀ, ਮੈਂ ਵੀ ਕੀਤਾ ਬਿਲਕੁਲ। ਜਿੰਨੀ ਵੀ ਪੜ੍ਹਾਈ ਕੀਤੀ ਆ, ਮਤਲਬ ਜਦੋਂ ਥੋੜ੍ਹੀ ਹੋਸ਼ ਸੰਭਾਲੀ ਹੈ ਨਾ, ਅਸੀਂ, ਮੇਰਾ ਬ੍ਰਦਰ, ਮੇਰੀ ਸਿਸਟਰ ਅਤੇ ਮੈਂ, ਅਸੀਂ ਸਾਰਿਆਂ ਨੇ ਆਪ ਕੰਮ ਕਰਕੇ ਆਪਦੀ ਆਪ ਫੀਸ ਭਰੀ ਹੈ। ਅਤੇ ਹੁਣ ਜਦੋਂ ਜੋਬ ਮਿਲੀ ਆ ਤਾਂ ਸਾਰੇ ਪਿੰਡ ਦੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ, ਤਾਂ ਟੌਂਟ ਮਾਰਨ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਈਵਨ ਜਿਨ੍ਹਾਂ ਦੇ ਘਰੇ ਮੈਂ ਕੰਮ ਵੀ ਕੀਤਾ ਨਾ, ਚਲੋ ਉਹਨਾਂ ਨੇ ਵੀ ਰੁਜ਼ਗਾਰ ਦਿੱਤਾ ਸਾਨੂੰ, ਹੈ ਨਾ, ਤਾਂ ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹੂੰਗੀ।
ਜੀ।
ਉਹ ਵੀ ਅੱਜ ਬਹੁਤ ਮਾਣ ਮਹਿਸੂਸ ਕਰਦੇ ਆ ਅਤੇ ਮਤਲਬ ਉਹਨਾਂ ਨੂੰ ਇੱਦਾਂ ਲੱਗਦਾ ਕਿ ਜੇ ਚਲੋ ਇਹਨਾਂ ਨੇ ਕੁਛ ਕੀਤਾ, ਸਾਡੇ ਘਰੇ ਕੰਮ ਕੀਤਾ ਜਾਂ ਕੁਛ ਵੀ ਕੀਤਾ, ਸਾਡਾ ਨਾਮ ਰੋਸ਼ਨ ਕੀਤਾ ਹੈ।
ਐਕਟਿੰਗ ਦੇ ਵਿੱਚ, ਮਾਡਲ ਦੇ ਵਿੱਚ, ਮਾਡਲਿੰਗ ਦੇ ਵਿੱਚ ਕਿਸ ਤਰੀਕੇ ਨਾਲ ਗਏ? ਹੂੰ।
ਫਿਰ ਮੈਨੂੰ ਇੱਦਾਂ ਸੀ ਕਿ ਮੈਂ ਚਲੋ ਪਹਿਲਾਂ ਜੋਬ ਲੈ ਲਈ, ਥੋੜ੍ਹੀ ਅਰਨਿੰਗ ਸਟਾਰਟ ਹੋ ਗਈ, ਹੈ ਨਾ।
ਹੂੰ। ਹੂੰ।
ਉੱਦਾਂ ਦੇ ਜਦੋਂ ਆਪਾਂ ਪੁਲਿਸ ਮਹਿਕਮੇ ਜਾਂਦੇ ਹਾਂ ਤਾਂ ਆਪਣੇ ਹਰੇਕ ਫੀਲਡ ਦੇ ਵਿੱਚ ਲਿੰਕ ਬਣ ਜਾਂਦੇ ਆ, ਚਾਹੇ ਹਰੇਕ ਫੀਲਡ 'ਚ ਬਣ ਜਾਂਦੇ, ਕਿਉਂਕਿ ਇਹ ਨੈਚੁਰਲ ਆ, ਮਤਲਬ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੈਗਾ ਜਿੱਥੇ ਪੁਲਿਸ ਨਹੀਂ ਹੁੰਦੀ।
ਜੀ। ਨੈਚੁਰਲ ਹੈ।
ਮੈਂ ਸੋਸ਼ਲ ਮੀਡੀਆ 'ਤੇ ਸ਼ੁਰੂ ਕਰਤਾ, ਜਦੋਂ ਦੇਖਿਆ ਕਿ ਲੋਕ ਬਹੁਤ ਸਾਰਾ ਪਿਆਰ ਕਰਦੇ ਪਏ ਆ, ਤਾਂ ਫਿਰ ਮੈਂ ਅੱਗੇ ਕੰਮ ਕੰਟੀਨਿਊ ਕੀਤਾ ਅਤੇ ਲੋਕਾਂ ਦਾ ਬਹੁਤ ਪਿਆਰ ਵੀ ਮਿਲਿਆ।
ਹੂੰ। ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੁਲਿਸ ਦੀ ਜੌਬ ਕਰਦੇ ਹੋ, ਕਿ ਕੁੜੀਆਂ ਲਈ ਸਹੀ ਹੈ ਕਿ ਨਹੀਂ ਹੈ?
ਇਹ ਚੀਜ਼ ਮੈਨੂੰ ਪਹਿਲਾਂ ਵੀ ਕੁਐਸਚਨ ਪੁੱਟ ਕੀਤਾ ਗਿਆ ਸੀ ਕਿਸੇ ਵੱਲੋਂ ਕਿ ਪੁਲਿਸ ਵਾਲੀਆਂ ਕੁੜੀਆਂ ਦੇ ਵਿਆਹ ਨਹੀਂ ਹੁੰਦੇ, ਹੈ ਨਾ।
ਹੂੰ। ਹੂੰ।
ਅਤੇ ਇੱਦਾਂ ਦਾ ਵੈਸੇ ਕੁਛ ਨਹੀਂ ਹੈਗਾ, ਕਿਉਂਕਿ ਕੋਈ ਵੀ ਮਹਿਕਮਾ ਆ, ਚਾਹੇ ਕੋਈ ਡਾਕਟਰਸ ਨੇ, ਚਾਹੇ ਪੁਲਿਸ ਵਾਲੇ ਨੇ, ਹੈ ਨਾ, ਹਰ ਇੱਕ ਇਨਸਾਨ ਮਾੜਾ ਹੁੰਦਾ, ਹੈ ਨਾ, ਮਹਿਕਮਾ ਕੋਈ ਨਹੀਂ ਮਾੜਾ ਹੁੰਦਾ।
ਹੂੰ। ਜੀ, ਮਹਿਕਮਾ ਤੋਂ ਕੋਈ ਨਹੀਂ ਮਾੜਾ।
ਸੋ ਲੋਕਾਂ ਨੂੰ ਮੈਨੂੰ ਨਹੀਂ ਪਤਾ ਕਿਉਂ ਇਹ ਚੀਜ਼ ਕਹੀ ਜਾਂਦੀ ਹੈ। ਮੈਨੂੰ ਤਾਂ 8 ਸਾਲ ਹੋ ਗਏ, ਮੈਨੂੰ ਤਾਂ ਕਦੇ ਕੋਈ ਇੱਦਾਂ ਦਾ ਬੈਡ ਐਕਸਪੀਰੀਅੰਸ ਨਹੀਂ ਹੋਇਆ। ਹਾਂ, ਠੀਕ ਹੈ, ਡਿਊਟੀ ਬਹੁਤ ਪੈਂਦੀ ਹੈ, ਕਿਉਂਕਿ ਹੁਣ ਜਦੋਂ ਕੰਮ ਹੀ ਨਹੀਂ ਹੋਣਾ ਕੋਈ ਪੁਲਿਸ ਤੋਂ ਬਿਨਾਂ ਡਿਊਟੀ ਤਾਂ ਪਊਗੀ।
ਬਿਲਕੁਲ।
ਬਟ ਜੇ ਆਪਾਂ ਕਹੀਏ ਕਿ ਉੱਦਾਂ ਤੁਹਾਨੂੰ ਕੋਈ ਗਲਤ ਟਰੀਟ ਕਰਦਾ ਜਾਂ ਕੋਈ ਬੈਡ ਇੰਪ੍ਰੈਸ਼ਨ ਹੈ ਨਾ, ਇੱਦਾਂ ਦਾ ਕੁਛ ਨਹੀਂ ਹੈਗਾ। ਬਹੁਤ ਜ਼ਿਆਦਾ ਜਿਹੜੇ ਵੀ ਪੁਲਿਸ ਆਫਿਸਰਸ ਨੇ ਜਾਂ ਸਾਡੇ ਤੋਂ ਸੀਨੀਅਰਸ ਨੇ, ਹੈ ਨਾ, ਜਾਂ ਜੂਨੀਅਰਸ ਨੇ, ਉਹ ਬਹੁਤ ਮਤਲਬ ਕੁਛ ਲੋਕ ਨੇ ਸਾਡੇ ਤੋਂ ਕੰਮ ਸਿੱਖਦੇ ਨੇ ਅਤੇ ਕੁਛ ਲੋਕਾਂ ਤੋਂ ਅਸੀਂ ਕੰਮ ਸਿੱਖਦੇ ਹਾਂ, ਹੈ ਨਾ।
ਬਿਲਕੁਲ। ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਵੇਖੀ ਹੈ ਨਾ, ਕਿਸ ਲੈਵਲ ਤੱਕ ਦੀ ਗਰੀਬੀ ਜਿਹੜੀ ਵੇਖਣ ਨੂੰ ਮਿਲੀ ਸੀ? ਕਿੰਨਾ ਕੁ ਦੁੱਖ ਲੱਗਦਾ ਸੀ ਆਪਣੀ ਗਰੀਬੀ ਨੂੰ ਵੇਖ ਕੇ, ਜਦੋਂ ਘਰਦਿਆਂ ਨੂੰ ਤਾਨੇ ਵੀ ਵੱਜਦੇ ਹੋਣੇ ਆ ਕਿਤੇ ਨਾ ਕਿਤੇ ਤੁਹਾਡੀ ਪੜ੍ਹਾਈ ਨੂੰ ਲੈ ਕੇ ਤੁਹਾਡੇ ਪਰਿਵਾਰ ਦੇ, ਕਿਉਂਕਿ ਇੱਕ ਹੁੰਦਾ ਨਾ ਜਦੋਂ ਆਪਾਂ ਇੱਕ ਲਿਮਿਟ ਦੇ ਵਿੱਚ ਰਹਿੰਦੇ ਜਾਂ ਆਪਾਂ ਕੁਝ ਵੀ ਕਰਦੇ ਆ ਨਾ, ਤਾਂ ਲੋਕੀ ਉਹਨੂੰ ਦੇਖ ਕੇ ਟੌਂਟਿੰਗ ਕਰਦੇ ਹੀ ਕਰਦੇ ਨੇ। ਕੁਝ ਏਦਾਂ ਦਾ ਹੋਇਆ ਤੁਹਾਡੇ ਨਾਲ?
ਪਹਿਲਾਂ ਜਦੋਂ ਜਦੋਂ ਬਹੁਤ ਘਰੇ ਗਰੀਬੀ ਸੀਗੀ, ਹੈ ਨਾ, ਉਦੋਂ ਮਤਲਬ ਅਸੀਂ ਖੁਦ ਲੋਕਾਂ ਦੇ ਘਰੇ ਕੰਮ ਕੀਤਾ, ਮਤਲਬ ਸਾਡੇ।
ਤੁਸੀਂ ਵੀ ਕੀਤਾ?
ਜੀ, ਮੈਂ ਵੀ ਕੀਤਾ ਬਿਲਕੁਲ, ਕਿਉਂਕਿ ਅਸੀਂ ਮਤਲਬ ਮੈਂ ਜਦੋਂ ਜਿੰਨੀ ਵੀ ਪੜ੍ਹਾਈ ਕੀਤੀ ਆ, ਮਤਲਬ ਜਦੋਂ ਥੋੜ੍ਹੀ ਹੋਸ਼ ਸੰਭਾਲੀ ਹੈ ਨਾ, ਅਸੀਂ, ਮੇਰਾ ਬ੍ਰਦਰ, ਮੇਰੀ ਸਿਸਟਰ ਅਤੇ ਮੈਂ, ਅਸੀਂ ਸਾਰਿਆਂ ਨੇ ਆਪ ਕੰਮ ਕਰਕੇ ਆਪਦੀ ਆਪ ਫੀਸ ਭਰੀ ਹੈ। ਅਤੇ ਹੁਣ ਜਦੋਂ ਜੋਬ ਮਿਲੀ ਆ ਤਾਂ ਸਾਰੇ ਪਿੰਡ ਦੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ, ਤਾਂ ਟੌਂਟ ਮਾਰਨ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਸਾਰਿਆਂ ਨਾਲ ਬਹੁਤ ਬਹੁਤ ਅੱਛੇ ਰਿਲੇਸ਼ਨ ਆ। ਈਵਨ ਜਿਨ੍ਹਾਂ ਦੇ ਘਰੇ ਮੈਂ ਕੰਮ ਵੀ ਕੀਤਾ ਨਾ, ਚਲੋ ਉਹਨਾਂ ਨੇ ਵੀ ਰੁਜ਼ਗਾਰ ਦਿੱਤਾ ਸਾਨੂੰ, ਹੈ ਨਾ, ਤਾਂ ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹੂੰਗੀ।
ਜੀ।
ਉਹ ਵੀ ਅੱਜ ਬਹੁਤ ਮਾਣ ਮਹਿਸੂਸ ਕਰਦੇ ਆ ਅਤੇ ਮਤਲਬ ਉਹਨਾਂ ਨੂੰ ਇੱਦਾਂ ਲੱਗਦਾ ਕਿ ਜੇ ਚਲੋ ਇਹਨਾਂ ਨੇ ਕੁਛ ਕੀਤਾ, ਸਾਡੇ ਘਰੇ ਕੰਮ ਕੀਤਾ ਜਾਂ ਕੁਛ ਵੀ ਕੀਤਾ, ਸਾਡਾ ਨਾਮ ਰੋਸ਼ਨ ਕੀਤਾ ਹੈ।
ਸੋ ਐਕਟਿੰਗ ਦੇ ਵਿੱਚ, ਮਾਡਲ ਦੇ ਵਿੱਚ, ਮਾਡਲਿੰਗ ਦੇ ਵਿੱਚ ਕਿਸ ਤਰੀਕੇ ਨਾਲ ਗਏ, ਕਿਸ ਤਰੀਕੇ ਨਾਲ? ਕਿਉਂਕਿ ਇੱਕ ਪੰਜਾਬ ਪੁਲਿਸ ਦੀ ਆਪਾਂ ਗੱਲ ਕਰੀਏ, ਜੇ ਭਾਵੇਂ ਜਿਹੜੀ ਮਰਜ਼ੀ ਪੁਲਿਸ ਹੋਵੇ, ਉਹਨਾਂ ਦੀ 24 ਆਵਰਸ ਜਿਹੜੀ ਜੌਬ ਚੱਲਦੀ ਰਹਿੰਦੀ ਹੈ, ਪਤਾ ਨਹੀਂ ਕਦੋਂ ਕਿੱਥੇ ਜਾਣਾ ਪੈ ਜਾਵੇ, ਪਤਾ ਨਹੀਂ ਕਿਹੜਾ ਕਿੱਥੇ ਕੰਮ ਪੈ ਜਾਵੇ। ਫਿਰ ਕਿਸ ਤਰੀਕੇ ਨਾਲ ਤੁਹਾਡੇ ਲਿੰਕਸ ਜਿਹੜੇ ਨੇ ਮਤਲਬ ਕਿ ਮਾਡਲਿੰਗ ਦੇ ਵਿੱਚ ਬਣੇ, ਤੁਸੀਂ ਕਿਸ ਤਰੀਕੇ ਨਾਲ ਜਿਹੜੇ ਫਿਲਮ ਇੰਡਸਟਰੀ ਵਿੱਚ ਜਿਹੜੇ ਤੁਸੀਂ ਜੰਪ ਕੀਤਾ?
ਜਦੋਂ ਮੈਂ ਸਟੱਡੀ ਕੰਪਲੀਟ ਕੀਤੀ ਆ, ਉਸ ਤੋਂ ਬਾਅਦ ਮੈਨੂੰ ਇੱਦਾਂ ਸੀਗਾ ਕਿ ਮੈਂ ਥੀਏਟਰ ਜੁਆਇਨ ਕਰ ਲਾਂ, ਬਟ ਥੋੜ੍ਹੀ ਘਰੇ ਪ੍ਰੋਬਲਮ ਸੀਗੀ ਤਾਂ ਮੈਂ ਨਹੀਂ ਕਰ ਪਾਈ, ਹੈ ਨਾ। ਫਿਰ ਮੈਨੂੰ ਇੱਦਾਂ ਸੀ ਕਿ ਮੈਂ ਚਲੋ ਪਹਿਲਾਂ ਜੋਬ ਲੈ ਲਈ, ਥੋੜ੍ਹੀ ਅਰਨਿੰਗ ਸਟਾਰਟ ਹੋ ਗਈ, ਹੈ ਨਾ। ਉੱਦਾਂ ਦੇ ਜਦੋਂ ਆਪਾਂ ਪੁਲਿਸ ਮਹਿਕਮੇ ਜਾਂਦੇ ਹਾਂ ਤਾਂ ਆਪਣੇ ਹਰੇਕ ਫੀਲਡ ਦੇ ਵਿੱਚ ਲਿੰਕ ਬਣ ਜਾਂਦੇ ਆ, ਚਾਹੇ ਹਰੇਕ ਫੀਲਡ 'ਚ ਬਣ ਜਾਂਦੇ, ਕਿਉਂਕਿ ਇਹ ਨੈਚੁਰਲ ਆ। ਮਤਲਬ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੈਗਾ ਜਿੱਥੇ ਪੁਲਿਸ ਨਹੀਂ ਹੁੰਦੀ, ਹੈ ਨਾ।
ਨੈਚੁਰਲ ਹੈ।
ਕੋਈ ਵੀ ਕੰਮ ਕੰਪਲੀਟ ਹੀ ਨਹੀਂ ਹੁੰਦਾ ਪੁਲਿਸ ਤੋਂ ਬਿਨਾਂ।
ਜੀ ਬਿਲਕੁਲ। ਜੀ।
ਸੋ that's why link ਬਣ ਗਏ ਅਤੇ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਐਕਟਿੰਗ ਦਾ ਸ਼ੌਂਕ ਆ, ਜਾਂ ਜਿਵੇਂ ਲਾ ਲਓ ਸੋਸ਼ਲ ਮੀਡੀਆ 'ਤੇ ਕਾਫੀ ਐਕਟਿਵ ਆ ਮੈਂ, ਹੈ ਨਾ।
ਹੂੰ ਹੂੰ
ਤਾਂ ਉਹਦੇ ਮਤਲਬ ਸੋਸ਼ਲ ਮੀਡੀਆ 'ਤੇ ਸ਼ੁਰੂ ਕਰਤਾ, ਜਦੋਂ ਦੇਖਿਆ ਕਿ ਲੋਕ ਬਹੁਤ ਸਾਰਾ ਪਿਆਰ ਕਰਦੇ ਪਏ ਆ, ਤਾਂ ਫਿਰ ਮੈਂ ਅੱਗੇ ਕੰਮ ਕੰਟੀਨਿਊ ਕੀਤਾ ਅਤੇ ਲੋਕਾਂ ਦਾ ਬਹੁਤ ਪਿਆਰ ਵੀ ਮਿਲਿਆ।
ਹੂੰ ਹੂੰ। ਅੱਛਾ, ਕਹਿੰਦੇ ਨਾ ਪੰਜਾਬ ਪੁਲਿਸ ਦੀ ਆਪਾਂ ਗੱਲ ਕਰੀਏ, ਲੋਕਾਂ ਵੱਲੋਂ ਬਹੁਤ ਕੁਝ ਕਿਹਾ ਜਾਂਦਾ, ਕਿਉਂਕਿ ਹਰ ਕੁੜੀ, ਜਦੋਂ ਮੈਂ ਕਹਿੰਦੀ ਹਾਂ ਨਾ, ਜਦੋਂ ਕੁੜੀ ਛੋਟੀ ਹੁੰਦੀ ਹੈ ਨਾ, ਉਹ ਸਭ ਤੋਂ ਪਹਿਲਾਂ ਸੁਪਨਾ ਹੀ ਇਹ ਵੇਖਦੀ ਹੈ ਕਿ ਹੁਣ ਤਾਂ ਲੋਕ ਕਿ ਮੈਂ ਪੁਲਿਸ ਬਣਨਾ ਜਾਂ ਡਾਕਟਰ ਬਣਨਾ, ਦੋ ਹੀ ਸੁਪਨੇ ਹੁੰਦੇ ਆ। ਪਰ ਕਹਿੰਦੇ ਜਦੋਂ ਵੱਡੇ ਵੱਡੇ ਹੋ ਜਾਂਦੇ ਆ, ਵੱਡੇ ਵੱਡੇ ਹੁੰਦੇ ਰਹਿੰਦੇ ਨੇ, ਘਰ ਦੇ ਵੀ ਸਮਝਾਉਂਦੇ ਕਿ ਪੁਲਿਸ ਦੀ ਜੌਬ ਕੁੜੀਆਂ ਲਈ ਨਹੀਂ ਵਧੀਆ। ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੁਲਿਸ ਦੀ ਜੌਬ ਕਰਦੇ ਹੋ, ਕਿ ਕੁੜੀਆਂ ਲਈ ਸਹੀ ਹੈ ਕਿ ਨਹੀਂ ਹੈ?
ਵੈਸੇ ਮੈਨੂੰ ਨਹੀਂ ਪਤਾ ਲੋਕ ਕਿਉਂ ਕਹਿੰਦੇ ਆ ਇਹ ਚੀਜ਼।
ਹੂੰ
ਮੈਨੂੰ ਪਹਿਲਾਂ ਵੀ ਕੁਐਸਚਨ ਪੁੱਟ ਕੀਤਾ ਗਿਆ ਸੀ ਕਿਸੇ ਵੱਲੋਂ ਕਿ ਪੁਲਿਸ ਵਾਲੀਆਂ ਕੁੜੀਆਂ ਦੇ ਵਿਆਹ ਨਹੀਂ ਹੁੰਦੇ, ਹੈ ਨਾ।
ਹੂੰ ਹੂੰ
ਅਤੇ ਇੱਦਾਂ ਦਾ ਵੈਸੇ ਕੁਛ ਨਹੀਂ ਹੈਗਾ, ਕਿਉਂਕਿ ਕੋਈ ਵੀ ਮਹਿਕਮਾ ਆ, ਚਾਹੇ ਕੋਈ ਡਾਕਟਰਸ ਨੇ, ਚਾਹੇ ਪੁਲਿਸ ਵਾਲੇ ਨੇ, ਹੈ ਨਾ, ਹਰ ਇੱਕ ਇਨਸਾਨ ਮਾੜਾ ਹੁੰਦਾ, ਹੈ ਨਾ, ਮਹਿਕਮਾ ਕੋਈ ਨਹੀਂ ਮਾੜਾ ਹੁੰਦਾ।
ਹੂੰ। ਜੀ, ਮਹਿਕਮਾ ਨਹੀਂ ਕੋਈ ਨਹੀਂ ਮਾੜਾ।
ਸੋ ਲੋਕਾਂ ਨੂੰ ਮੈਨੂੰ ਨਹੀਂ ਪਤਾ ਕਿਉਂ ਇਹ ਚੀਜ਼ ਕਹੀ ਜਾਂਦੀ ਹੈ। ਮੈਨੂੰ ਤਾਂ 8 ਸਾਲ ਹੋ ਗਏ, ਮੈਨੂੰ ਤਾਂ ਕਦੇ ਕੋਈ ਇੱਦਾਂ ਦਾ ਬੈਡ ਐਕਸਪੀਰੀਅੰਸ ਨਹੀਂ ਹੋਇਆ। ਹਾਂ, ਠੀਕ ਹੈ, ਡਿਊਟੀ ਬਹੁਤ ਪੈਂਦੀ ਆ, ਕਿਉਂਕਿ ਹੁਣ ਜਦੋਂ ਕੰਮ ਹੀ ਨਹੀਂ ਹੋਣਾ ਕੋਈ ਪੁਲਿਸ ਤੋਂ ਬਿਨਾਂ, ਡਿਊਟੀ ਤਾਂ ਪਊਗੀ।
ਬਿਲਕੁਲ।
ਬਟ ਜੇ ਆਪਾਂ ਕਹੀਏ ਕਿ ਉੱਦਾਂ ਤੁਹਾਨੂੰ ਕੋਈ ਗਲਤ ਟਰੀਟ ਕਰਦਾ ਜਾਂ ਕੋਈ ਬੈਡ ਇੰਪ੍ਰੈਸ਼ਨ ਹੈ ਨਾ, ਇੱਦਾਂ ਦਾ ਕੁਛ ਨਹੀਂ ਹੈਗਾ। ਬਹੁਤ ਜ਼ਿਆਦਾ ਜਿਹੜੇ ਵੀ ਪੁਲਿਸ ਆਫਿਸਰਸ ਨੇ ਜਾਂ ਸਾਡੇ ਤੋਂ ਸੀਨੀਅਰਸ ਨੇ, ਹੈ ਨਾ, ਜਾਂ ਜੂਨੀਅਰਸ ਨੇ, ਉਹ ਬਹੁਤ ਮਤਲਬ ਕੁਛ ਲੋਕ ਨੇ ਸਾਡੇ ਤੋਂ ਕੰਮ ਸਿੱਖਦੇ ਨੇ ਅਤੇ ਕੁਛ ਲੋਕਾਂ ਤੋਂ ਅਸੀਂ ਕੰਮ ਸਿੱਖਦੇ ਹਾਂ, ਹੈ ਨਾ।
ਬਿਲਕੁਲ।
ਉਹ ਬਹੁਤ ਸਾਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਟਰੀਟ ਕਰਦੇ ਨੇ, ਹੈ ਨਾ, ਭੈਣ ਭਰਾ ਵਾਂਗੂ, ਅਸੀਂ ਵੀ ਫੈਮਿਲੀ ਵਾਂਗੂ ਹੀ ਰਹਿੰਦੇ ਹਾਂ।
ਹੂੰ।
ਬਟ ਹਾਂ, ਇਹ ਆ ਵੀ ਜਦੋਂ ਆਪਾਂ ਕਿਸੇ ਫੀਲਡ ਦੇ ਵਿੱਚ ਜਾਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ। ਹੁਣ ਦੂਰੋਂ ਤਾਂ, ਹੁਣ ਜੇ ਆਪਾਂ ਡਾਕਟਰਸ ਦੀ ਗੱਲ ਕਰੀਏ ਤਾਂ ਡਾਕਟਰਸ ਨੂੰ ਵੀ ਬਹੁਤ ਲੋਕ ਮਾੜਾ ਕਹੀ ਜਾਂਦੇ ਆ, ਕਹਿੰਦੇ ਆ ਨਾ, ਨਰਸਾਂ ਨੂੰ ਵੀ ਬਹੁਤ ਲੋਕ ਮਾੜਾ ਕਹੀ ਜਾਂਦੇ ਆ, ਤਾਂ ਪੁਲਿਸ ਵਾਲਿਆਂ ਨੂੰ ਵੀ ਮਾੜਾ ਕਹੀ ਜਾਂਦੇ, ਹਰੇਕ ਫੀਲਡ, ਕਿਉਂਕਿ ਲੋਕਾਂ ਦਾ ਨਜ਼ਰੀਆ ਹੈ।
ਜੀ। ਹੂੰ ਹੂੰ।
ਕੋਈ ਲੋਕ ਕਿਸੇ ਚੀਜ਼ ਨੂੰ ਕਿਵੇਂ ਦੇਖਦੇ ਆ, ਕੋਈ ਕਿਵੇਂ ਦੇਖਦਾ।
ਜੀ।
ਉਹ ਡਿਪੈਂਡ ਕਰਦਾ ਤੁਹਾਡੇ 'ਤੇ ਕਿ ਤੁਸੀਂ ਕਿਸੇ ਨੂੰ ਕਿੱਦਾਂ ਦੇਖਦੇ ਹੋ।
ਬਿਲਕੁਲ।
ਠੀਕ ਹੈ, ਲੋਕਾਂ ਦੀ ਸੋਚ ਆਪਾਂ ਚੇਂਜ ਨਹੀਂ ਕਰ ਸਕਦੇ। ਹਾਂ, ਹੌਲੀ ਹੌਲੀ ਚੇਂਜਸ ਆਉਣਗੇ, ਟਾਈਮ ਲੱਗੇਗਾ ਪਰ।
ਹੂੰ। ਅੱਛਾ ਮੈਮ, ਜਦੋਂ ਮਤਲਬ ਕਿ ਤੁਸੀਂ ਮਾਡਲਿੰਗ ਦੇ ਵਿੱਚ ਗਏ, ਇਹਦੇ ਵਿੱਚ ਵੀ ਬਹੁਤ ਚੀਜ਼ਾਂ ਨੇ ਕੰਪਰੋਮਾਈਜ਼ ਕਰਨੀਆਂ ਪੈਂਦੀਆਂ ਨੇ। ਕਹਿੰਦੇ ਜਦੋਂ ਤੁਸੀਂ ਵੱਡੇ ਪ੍ਰੋਜੈਕਟ ਦੇ ਵਿੱਚ ਜਾਣਾ ਹੈ ਤਾਂ ਤੁਹਾਨੂੰ ਵੱਡਾ ਕੰਪਰੋਮਾਈਜ਼ ਕਰਨਾ ਪੈਂਦਾ ਵੀ ਤੁਹਾਡੇ ਨਾਲ ਕੁਛ ਇੱਦਾਂ ਦਾ ਵਾਪਰਿਆ ਕਿ ਹਾਂ ਲੱਗਿਆ ਹੋਵੇ ਕਿ ਹਾਂ ਇਹਦੇ ਨਾਲੋਂ ਮਤਲਬ ਕਿ ਮੈਂ ਇੱਕ ਪੁਲਿਸ ਵਾਲੀ ਹੋ ਕੇ ਮੈਂ ਆਪਣੇ ਆਪ ਨੂੰ ਨਹੀਂ ਸੇਫ ਫੀਲ ਕਰ ਪਾ ਰਹੀ, ਕੁਛ ਇੱਦਾਂ ਦਾ ਹੋਇਆ?
ਹਾਂਜੀ, ਐਕਚੁਅਲੀ ਅਸੀਂ ਨਾ ਇੱਕ ਮੂਵੀ ਦੀ ਡਬਿੰਗ ਕਰਨ ਜਾ ਰਹੇ ਸੀਗੇ ਚੰਡੀਗੜ੍ਹ, ਅਤੇ ਸਡਨਲੀ ਮੈਨੂੰ ਇੱਕ ਸਿੰਗਰ ਦਾ, ਅੱਜ ਤਾਂ ਚਲੋ ਨਾਮੀ ਸਿੰਗਰ ਨੇ ਵੈਸੇ, ਮੈਂ ਨਾਮ ਨਹੀਂ ਲਊਂਗੀ, ਉਹਨਾਂ ਦਾ ਮੈਨੂੰ ਮੈਸੇਜ ਆਇਆ WhatsApp 'ਤੇ ਕਿ ਮੇਰਾ ਨਾ ਉਹਨਾਂ ਦਾ ਪ੍ਰੋਜੈਕਟ ਚੱਲਦਾ ਪਿਆ ਸੀ ਕੋਈ ਕਿ ਆਪਾਂ ਸ਼ੂਟ ਕਰਨਾ ਗਾਣਾ, ਅਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੇ ਹੋ?
ਹੂੰ ਹੂੰ
ਮੈਂ ਕਿਹਾ ਸਰ ਕੁਛ ਨਹੀਂ, ਬਸ ਮੈਂ ਡੱਬਿੰਗ ਕਰਨ ਜਾ ਰਹੀ ਸੀਗੀ।
ਹੂੰ।
ਕਹਿੰਦੇ ਤੁਸੀਂ ਮੇਰੇ ਕੋਲ ਰੁਕ ਜਿਓ ਅੱਜ।
ਅੱਛਾ।
ਮੈਨੂੰ ਲੱਗਿਆ ਕਿ ਮੈਨੂੰ ਨਹੀਂ ਪਤਾ ਇਹ ਕਿਸ ਵੇ 'ਚ ਕਹਿ ਰਿਹਾ ਨਾ। ਮੈਂ ਕਿਹਾ ਨਹੀਂ ਸਰ, ਵੀ ਵਾਪਸ ਜਾਣਾ ਸੀ, ਵੀ ਮੇਰਾ ਸਰਕਲ ਹੈਗਾ ਇੱਥੇ ਕਾਫੀ, ਅਗਰ ਮੈਂ ਰੁਕਣਾ ਵੀ ਹੋਊਗਾ।
ਹੂੰ
ਜਦੋਂ ਮੈਨੂੰ ਦੋ ਤਿੰਨ ਵਾਰੀ ਕਿਹਾ ਨਾ, ਤਾਂ ਉਹਨਾਂ ਦਾ ਨੋਨ ਪਰਸਨ ਸੀਗਾ ਕੋਈ ਜਿਹੜਾ ਮੈਨੂੰ ਮਤਲਬ ਇੱਦਾਂ ਜਾਣਦਾ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹੁਣੇ ਮੈਨੂੰ ਪੁੱਛ ਕੇ ਦੱਸੋ ਕਿ ਉਹਨੇ ਕਿਸ ਵੇ 'ਚ ਮੈਨੂੰ ਇਹ ਚੀਜ਼ ਕਹੀ ਹੈ ਕਿ ਇੱਥੇ ਰੁਕ ਕੇ ਜਾਈਂ।
ਹੂੰ।
ਤਾਂ ਮੈਨੂੰ ਉਹਨੇ ਦੱਸਿਆ ਕਿ ਹਾਂਜੀ, ਤੁਹਾਨੂੰ ਗਲਤ ਵੇ 'ਚ ਕਿਹਾ ਉਹਨੇ।
ਅੱਛਾ।
ਫਿਰ ਮੈਂ ਉਹਨੂੰ ਫੋਨ ਲਾ ਕੇ ਬੰਦੇ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਸ ਬੰਦੇ ਨਾਲ ਗੱਲ ਕਰ ਰਹੇ ਹੋ, ਤੁਹਾਡੇ ਸਾਹਮਣੇ ਕੌਣ ਬੰਦਾ ਹੈ, ਠੀਕ ਹੈ।
ਹੂੰ
ਮੈਂ ਕਿਹਾ ਜੇ ਤੁਹਾਨੂੰ ਐਂ ਲੱਗਦਾ ਕਿ ਕੰਮ ਕਰਨਾ ਮੇਰੀ ਮਜਬੂਰੀ ਹੈ, ਤਾਂ ਨਹੀਂ, ਮੇਰੀ ਮਜਬੂਰੀ ਨਹੀਂ ਹੈ, ਮੇਰਾ ਸ਼ੌਂਕ ਹੈ।
ਹੂੰ
ਮਤਲਬ ਮੈਨੂੰ ਅਰਨਿੰਗ ਬਹੁਤ ਅੱਛੀ ਆਉਂਦੀ ਪਈ ਹੈ ਮੇਰੀ ਜੋਬ ਤੋਂ, ਇਹ ਮੇਰੀ ਕੋਈ ਮਜਬੂਰੀ ਨਹੀਂ ਹੈ, ਸ਼ੌਂਕ ਹੈ। ਜਦੋਂ ਕੋਈ ਵੀ ਕੁੜੀ ਕੰਮ ਕਰਦੀ ਹੈ ਨਾ, ਇਸੇ ਕਰਕੇ ਲੋਕ ਪੰਜਾਬ ਪੁਲਿਸ 'ਚ ਜਾਂ ਇੰਡਸਟਰੀ 'ਚ ਜਾਣ ਤੋਂ ਡਰਦੇ ਆ, ਹੈ ਨਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਕੰਪਰੋਮਾਈਜ਼ ਕਰ ਲਓ, ਕੁੜੀਆਂ ਨੂੰ ਹਰੇਕ ਜਗ੍ਹਾ 'ਤੇ ਦਬਾਇਆ ਜਾਂਦਾ।
ਹੂੰ ਹੂੰ।
ਇਹ ਬਹੁਤ ਗਲਤ ਆ। ਬਹੁਤ ਬਹੁਤ ਵੱਡੇ ਵੱਡੇ ਲੋਕਾਂ, ਮਤਲਬ ਜਿਹੜੇ ਹੁਣ ਡਾਇਰੈਕਟਰਸ ਹੋ ਗਏ ਕਾਫੀ, ਹੈ ਨਾ, ਮੈਂ ਜ਼ਿਆਦਾ ਤਾਂ ਕਿਸੇ ਨੂੰ ਨਹੀਂ ਜਾਣਦੀ ਕਿਉਂਕਿ ਜਿੰਨੇ ਕੁ ਲੋਕਾਂ ਨੂੰ ਮੈਂ ਜਾਣਦੀ ਹਾਂ, ਬਟ ਮੇਰੇ ਨਾਲ ਇੱਕ ਵਾਰੀ ਇਹ ਚੀਜ਼ ਹੋਈ ਹੈ, ਬਟ ਇਹ ਬਹੁਤ ਗਲਤ ਹੈ ਕਿਉਂਕਿ ਇਸੇ ਕਰਕੇ ਨਾ ਲੋਕ ਆਪਦੇ ਸੁਪਨੇ ਨਹੀਂ ਪੂਰੇ ਕਰ ਪਾਉਂਦੇ, ਖਾਸ ਕਰਕੇ ਕੁੜੀਆਂ, ਹੈ ਨਾ।
ਬਿਲਕੁਲ। ਕੁੜੀਆਂ।
ਜਦੋਂ ਤੁਸੀਂ ਪੁਲਿਸ ਵਾਲੇ ਮੁਲਾਜ਼ਮ ਨੂੰ ਇਹ ਚੀਜ਼ ਕਹੀ ਜਾਂਦੇ ਹੋ ਤਾਂ ਤੁਸੀਂ ਦੂਜੇ ਬੰਦੇ ਨੂੰ ਨਹੀਂ ਕਹੋਗੇ?
ਬਿਲਕੁਲ। ਤੇ ਲੱਗਦਾ ਕਿ ਕੋਈ ਵੀ ਫੀਲਡ ਹੋਵੇ, ਕੁੜੀਆਂ ਲਈ ਸੇਫ ਹੈਗਾ ਕਿ ਨਹੀਂ ਹੈਗਾ?
ਇਹ ਕਹਿਣਾ ਵੈਸੇ ਮੁਸ਼ਕਿਲ ਆ, ਕੋਈ ਫੀਲਡ ਕੁੜੀਆਂ ਲਈ ਸੇਫ ਨਹੀਂ ਹੈਗੀ, ਬਟ ਹਾਂ ਠੀਕ ਹੈ, ਜੇ ਕੁੜੀਆਂ ਆਪਦੇ ਦਮ 'ਤੇ, ਮਤਲਬ ਇੱਕ ਹੁੰਦਾ ਨਾ ਵੀ ਇੱਕ ਤਾਂ ਹੁੰਦਾ ਵੀ ਕਹਿੰਦੇ ਹੁੰਦੇ ਕਿ ਕੁੜੀਆਂ ਨੂੰ ਬਚਪਨ ਤੋਂ ਹੀ, ਹੈ ਨਾ, ਜਾਂ ਛੋਟੇ ਬੱਚੇ ਨੂੰ ਹੀ ਲਾ ਲਓ, ਆਪਾਂ ਕਹਿ ਦਿੰਦੇ ਨਾ ਕਿ ਬਿੱਲੀ ਆ ਜੂਗੀ ਸੋ ਜਾ, ਹੈ ਨਾ।
ਹੂੰ ਹੂੰ।
ਮਤਲਬ ਜੇ ਤੁਸੀਂ ਉਹਨੂੰ ਸ਼ੁਰੂ ਤੋਂ ਹੀ ਬਿੱਲੀ ਤੋਂ ਡਰਾ ਰਹੇ ਹੋ ਤਾਂ ਉਹਨੇ ਵੱਡੇ ਹੋ ਕੇ ਕੋਈ ਸ਼ੇਰ ਥੋੜ੍ਹੀ ਬਣ ਜਾਣਾ, ਉਹਨੇ ਬਿੱਲੀ ਬਣਨਾ, ਠੀਕ ਹੈ।
ਜੀ।
ਹੁਣ ਜੇ ਤੁਸੀਂ ਉਹਨੂੰ ਸ਼ੁਰੂ ਤੋਂ ਹੀ ਸਿੱਖਿਆ ਦਓਗੇ ਕਿ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਚੱਲ ਚੱਲ ਜਾਣਾ ਚਾਹੀਦਾ, ਇੱਥੇ ਵੀ ਜਾਣਾ ਚਾਹੀਦਾ, ਇੱਥੇ ਵੀ ਜਾਣਾ ਚਾਹੀਦਾ, ਸਾਰਾ ਕੁਛ ਦੇਖ, ਆਪਣੀ ਅੱਖੀਂ ਦੇਖ, ਹੈ ਨਾ, ਤਾਂ ਉਹ ਚੀਜ਼ਾਂ ਮਤਲਬ ਸਟਾਰਟਿੰਗ ਤੋਂ ਹੀ ਲੜਕੀਆਂ ਨੂੰ ਸਿੱਖਿਆ ਦੇਣੀ ਪਊਗੀ ਉਹ ਚੀਜ਼ ਦੀ।
ਹੂੰ ਹੂੰ ਹੂੰ। ਜੀ, ਲੱਗਦਾ ਇੰਡਸਟਰੀ ਦੇ ਵਿੱਚ ਜਿਹੜੇ ਮਜਬੂਰੀ ਦੇ ਨਾਮ ਤੋਂ ਜੀ ਕੁੜੀਆਂ ਨੂੰ, ਕਿਉਂਕਿ ਕਾਫੀ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਬਹੁਤ ਕੁਝ ਸਰਵਾਈਵ ਕਰਕੇ ਅੱਗੇ ਵੱਧਦੀਆਂ ਨੇ, ਤੇ ਉਹਨਾਂ ਨੂੰ ਮਜਬੂਰੀ ਦੇ ਨਾਮ ਤੇ ਉਹਨਾਂ ਨਾਲ ਗਲਤ ਚੀਜ਼ ਕੀਤੀਆਂ ਜਾਂਦੀਆਂ ਨੇ, ਲੱਗਦਾ ਇਸ ਚੀਜ਼ ਨੂੰ?
ਹਾਂਜੀ, ਡੈਫੀਨੇਟਲੀ ਕੀਤਾ ਜਾਂਦਾ, ਬਹੁਤ ਸਾਰੀਆਂ ਕੁੜੀਆਂ ਨਾਲ ਕੀਤਾ ਜਾਂਦਾ। ਈਵਨ ਕਿ ਬਹੁਤ ਸਾਰੇ ਸੈਲੈਬ੍ਰਿਟੀਜ਼ ਨੇ ਕਿੰਨੀ ਵਾਰੀ ਇਹ ਚੀਜ਼ ਕਹੀ ਹੈ ਇੰਟਰਵਿਊ ਦੌਰਾਨ ਕਿ ਮੇਰੇ ਨਾਲ ਬਹੁਤ ਕੁਛ ਗਲਤ ਹੋਇਆ ਹੈ, ਮੇਰਾ ਬਹੁਤ ਮਿਸਯੂਜ਼ ਹੋਇਆ। ਅਤੇ ਜੇ ਉਹ ਇੰਨੇ ਵੱਡੇ ਵੱਡੇ ਮਤਲਬ ਸੈਲੈਬ੍ਰਿਟੀਜ਼ ਨਾਲ ਇਹ ਕੁਛ ਹੋਇਆ ਤਾਂ ਨੋਰਮਲ ਲੋਕਾਂ ਨਾਲ ਨਹੀਂ ਹੁੰਦਾ ਹੋਊਗਾ? ਹੁਣ ਚਲੋ ਕਈ ਕੁੜੀਆਂ ਬਹੁਤ ਅੱਛੀਆਂ ਜਿਹੜੀਆਂ ਜਿਹੜੀਆਂ ਮਨਾ ਕਰ ਦਿੰਦੀਆਂ ਨੇ, ਬਟ ਬਹੁਤ ਸਾਰੀਆਂ ਕੁੜੀਆਂ ਐਗਰੀ ਵੀ ਕਰਦੀਆਂ ਨੇ।
ਹੂੰ।
ਆਪਾਂ ਕੁੜੀਆਂ ਨੂੰ ਵੀ ਨਹੀਂ ਸਹੀ ਕਹਿ ਸਕਦੇ।
ਕਿਉਂਕਿ ਕਈ ਕਿਤੇ ਨਾ ਕਿਤੇ ਉਹਨਾਂ ਦੀ ਮਜਬੂਰੀ ਵੀ ਹੈ, ਕਿਉਂਕਿ ਉਹਨਾਂ ਨੇ ਅੱਗੇ ਵਧਣਾ ਆ ਤਾਂ ਕਰਕੇ।
ਨਹੀਂ ਦੇਖੋ, ਮਜਬੂਰੀ ਨਹੀਂ, ਦੇਖੋ ਜੇ ਤੁਹਾਡੇ ਕੋਲ ਟੈਲੈਂਟ ਹੈਗਾ ਨਾ, ਮੰਨ ਲਓ ਜੇ ਮੇਰੇ ਕੋਲ ਟੈਲੈਂਟ ਹੈ, ਹੈ ਨਾ, ਤਾਂ ਮੇਰਾ ਅੱਗੇ ਕੰਮ ਚੱਲੂਗਾ, ਇੱਕ ਨਾ ਇੱਕ ਦਿਨ ਮੈਂ ਜ਼ਰੂਰ ਸਟਾਰ ਬਣੂੰਗੀ, ਮੈਨੂੰ ਪਤਾ ਹੈ ਇਹ ਚੀਜ਼ ਦਾ, ਹੈ ਨਾ।
ਹੂੰ ਹੂੰ
ਮੰਨ ਲਓ ਜੇ ਤੁਸੀਂ ਅੱਜ ਤੁਹਾਨੂੰ ਕੋਈ ਕੰਮ ਨਹੀਂ ਮਿਲ ਰਿਹਾ ਤਾਂ ਤੁਸੀਂ ਸੋਸ਼ਲ ਮੀਡੀਆ 'ਤੇ, ਅੱਜ ਕੱਲ੍ਹ ਤਾਂ ਬਹੁਤ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇਗੀਆਂ, ਤੁਸੀਂ ਸੋਸ਼ਲ ਮੀਡੀਆ 'ਤੇ ਮਤਲਬ ਹੈ ਨਾ ਵੀਡੀਓਜ਼ ਬਣਾਓ, ਐਕਟਿੰਗ ਦਿਖਾਓ, ਹੈ ਨਾ।
ਹੂੰ ਹੂੰ।
ਸਾਰੇ ਬਹੁਤ ਜ਼ਿਆਦਾ ਟੈਲੈਂਟ ਜੇ ਕੁੜੀਆਂ 'ਚ ਹੈਗਾ ਤਾਂ ਉਹ ਸ਼ੋਅ ਕਰ ਸਕਦੇ ਆ। ਜ਼ਰੂਰੀ ਥੋੜ੍ਹੀ ਹੈ ਕਿ ਤੁਸੀਂ ਕਿਸੇ ਨਾਲ ਕੰਪਰੋਮਾਈਜ਼ ਕਰਕੇ ਹੀ ਅੱਗੇ ਜਾਣਾ, ਹੈ ਨਾ।
ਬਿਲਕੁਲ।
ਤੁਸੀਂ ਮਨਾ ਕਰ ਸਕਦੇ ਹੋ, ਤੁਹਾਡੇ ਕੋਲ ਆਪਸ਼ਨ ਹੈਗੀ ਆ।
ਜੀ।
ਮਤਲਬ ਇਹਨੂੰ ਮਜਬੂਰੀ ਨਹੀਂ ਕਹਿਣਾ ਚਾਹੀਦਾ ਕਿ ਹਾਂਜੀ ਮੇਰੀ ਮਜਬੂਰੀ ਸੀ, ਮੈਂ ਤਾਂ ਕਰਕੇ ਇਹ ਕੋਈ ਮਤਲਬ ਇਹ ਕੋਈ ਕੀ ਕਹਿੰਦੇ ਐਕਸਕਿਊਜ਼ ਨਹੀਂ ਹੈਗਾ।
ਐਕਸਕਿਊਜ਼ ਮੀ। ਅੱਛਾ, ਤੁਹਾਡਾ ਸਿਰਫ ਐਕਟਿੰਗ ਤੋਂ ਇਲਾਵਾ, ਹੁਣ ਤਾਂ ਚਲੋ ਪੰਜਾਬ ਪੁਲਿਸ ਦੇ ਵਿੱਚੋਂ, ਇਸ ਤੋਂ ਇਲਾਵਾ ਹੋਰ ਕੀ ਕੀ ਸ਼ੌਂਕ ਹੈ ਤੁਹਾਡਾ?
ਮੈਨੂੰ ਲਿਖਣ ਦਾ ਵੀ ਸ਼ੌਂਕ ਹੈ ਅਤੇ ਕਦੇ ਕਦੇ ਪੇਂਟਿੰਗ ਕਰਨ ਦਾ ਵੀ ਸ਼ੌਂਕ ਹੈ, ਬਟ ਠੀਕ ਹੈ, ਅਤੇ ਮੈਨੂੰ ਜ਼ਿਆਦਾ ਐਕਟਿੰਗ ਦਾ ਹੀ ਸ਼ੌਂਕ ਹੈ ਅਤੇ ਡਾਂਸਿੰਗ ਵਗੈਰਾ ਵੀ ਠੀਕ ਹੈ, ਕਰ ਲਈਦਾ।
ਕਿਆ ਬਾਤ ਹੈ! ਓਕੇ।
ਬਟ ਹਾਂ, ਲਿਖਣ ਦਾ ਸ਼ੌਂਕ ਸੀਗਾ।
ਹੂੰ
ਮਤਲਬ ਜਦੋਂ ਵੀ ਮੈਂ ਕਿਤੇ ਬਹੁਤ ਜ਼ਿਆਦਾ ਲੋਨਲੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਜਾਂ ਇਕੱਲਾ ਹੁੰਦੀ ਹਾਂ, ਤਾਂ ਮੈਂ ਮਤਲਬ ਮੈਨੂੰ ਇੱਦਾਂ ਹੁੰਦਾ ਕਿ ਮੈਂ ਕੁਛ ਵੀ ਨੈਗੇਟਿਵ ਨਾ ਸੋਚਾਂ, ਕਿਉਂਕਿ ਮੈਂ ਓਵਰ ਥਿੰਕਿੰਗ ਜਦੋਂ ਮੈਂ ਸੋਚਦੀ ਹਾਂ ਨਾ, ਫਿਰ ਮੈਂ ਬਹੁਤ ਜ਼ਿਆਦਾ ਸੋਚਦੀ ਹਾਂ।
ਹੂੰ
ਮੈਨੂੰ ਇੱਦਾਂ ਹੁੰਦਾ ਕਿ ਮੈਂ ਸੋਚਾਂ ਨਾ। ਡਾਇਰੀਜ਼, ਪੈਨ ਮੇਰੇ ਕੋਲ ਹਮੇਸ਼ਾ ਅਵੇਲੇਬਲ ਹੁੰਦਾ, ਤਾਂ ਮੈਂ ਕੁਛ ਨਾ ਕੁਛ ਲਿਖਣਾ ਸ਼ੁਰੂ ਕਰ ਦਿੰਦੀ
ਕਿਸ ਟਾਈਪ ਦਾ ਮਤਲਬ ਲਿਖਦੇ ਹੋ, ਕੀ ਲਿਖਦੇ ਹੋ ਤੁਸੀਂ?
ਹਾਂ। ਲਾਈਕ ਕੁਛ ਵੀ, ਕਈ ਵਾਰੀ ਕੁੜੀਆਂ ਲਈ ਵੀ, ਕਈ ਵਾਰੀ ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੇਰਾ ਵਾਹਿਗੁਰੂ ਜੀ ਨਾਲ ਕਾਫੀ ਅਟੈਚਮੈਂਟ ਹੈਗੀ ਆ।
ਜੀ।
ਪਤਾ ਨਹੀਂ ਮੈਨੂੰ ਮਤਲਬ ਕਹਿਣਾ ਚਾਹੀਦਾ, ਨਹੀਂ ਕਹਿਣਾ ਚਾਹੀਦਾ, ਬਟ ਮੈਂ ਇੰਟਰਨਲੀ ਉਹਨਾਂ ਨਾਲ ਬਹੁਤ ਜ਼ਿਆਦਾ, ਮੈਨੂੰ ਲੱਗਦਾ ਕਿ ਮੈਂ ਉਹਨਾਂ ਦੇ ਕਲੋਜ਼ ਹਾਂ, ਤਾਂ ਮੈਂ ਉਹਨਾਂ 'ਤੇ ਜ਼ਿਆਦਾ ਲਿਖਦੀ ਹਾਂ।
ਹੂੰ ਹੂੰ।
ਸੋ ਬਾਕੀ ਮਤਲਬ ਮੈਂ ਉੱਦਾਂ
ਆਪਣਾ ਲਿਖਿਆ ਕੁਝ ਸੁਣਾਓਗੇ?
ਹਾਂਜੀ, ਕਹਿੰਦੇ ਗੋਰੇ ਰੰਗ 'ਤੇ ਕਦੇ ਨਾ ਮਾਣ ਕਰੀਏ, ਗੋਰੇ ਰੰਗ 'ਤੇ ਕਦੇ ਨਾ ਮਾਣ ਕਰੀਏ, ਮੁੱਲ ਅਕਲਾਂ ਦੇ ਇੱਥੇ ਪੈਂਦੇ ਨੇ।
ਜੀ।
ਮਾਪਿਆਂ ਬਿਨਾਂ ਨਾ ਜੱਗ 'ਤੇ ਐਸ਼ ਹੁੰਦੀ, ਗੱਲ ਸੱਚ ਸਿਆਣੇ ਕਹਿੰਦੇ ਨੇ।
ਹੂੰ
ਕਹਿੰਦੇ ਉਹ ਲੋਕੀ ਮੰਜ਼ਿਲ ਪਾ ਲੈਂਦੇ ਜੋ ਹਰ ਦੁੱਖ ਹੱਸ ਕੇ ਸਹਿੰਦੇ ਨੇ।
ਹੂੰ।
ਤੱਕਣਾ ਤਾਂ ਤੱਕ ਉਸ ਮੁਰਸ਼ਿਦ ਨੂੰ, ਆ ਚੰਦ ਸੂਰਜ ਤਾਂ ਚੜ੍ਹਦੇ ਡੁੱਬਦੇ ਰਹਿੰਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣੀ ਹੈ। ਅੱਛਾ, ਲੱਗਦਾ ਹੈ ਕਿ ਵਿਦਆਊਟ ਪੇਰੈਂਟਸ ਆਪਾਂ ਮਤਲਬ ਅੱਗੇ ਨਹੀਂ ਵੱਧ ਸਕਦੇ, ਕਿਉਂਕਿ ਇੱਕ ਕਿਤੇ ਨਾ ਕਿਤੇ ਘਰਦਿਆਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ, ਭਾਵੇਂ ਉਹ ਫਾਦਰ ਦੀ ਹੋਵੇ, ਭਾਵੇਂ ਉਹ ਮਦਰ ਦੀ ਹੋਵੇ, ਭਾਵੇਂ ਉਹ ਜਿਹਦੀ ਮਰਜ਼ੀ ਹੋਵੇ, ਲੇਕਿਨ ਘਰ ਦੇ ਨਾਲ ਹੋਣੇ ਚਾਹੀਦੇ ਆ, ਤਾਂ ਕਿ ਕੁਝ ਵੀ ਲਾਈਫ ਦੇ ਵਿੱਚ ਪ੍ਰੋਬਲਮ ਆਉਣ ਤੇ ਘਰ ਦੇ ਜਿਹੜੇ ਨੇ ਉਸ ਚੀਜ਼ ਨੂੰ ਸਾਡੇ ਨਾਲ ਖੜਨ, ਸਾਨੂੰ ਸਮਝਾਉਣ। ਲੱਗਦਾ ਵੀ ਘਰ ਦੇ ਤੋਂ ਬਿਨਾਂ ਆਪਾਂ ਅੱਗੇ ਨਹੀਂ ਵੱਧ ਸਕਦੇ?
ਇਮੈਜਿਨ ਹੀ ਨਹੀਂ ਕਰ ਸਕਦੇ, ਬਿਲਕੁਲ ਵੀ ਨਹੀਂ। ਮਤਲਬ ਪੇਰੈਂਟਸ ਤੋਂ ਬਿਨਾਂ ਨਥਿੰਗ, ਕੁਛ ਨਹੀਂ ਆ ਮੈਂ ਉਹਨਾਂ ਤੋਂ ਬਿਨਾਂ।
ਜੀ।
ਮਤਲਬ ਮੈਂ ਸੋਚ ਕੇ ਵੀ ਡਰ ਲੱਗਦਾ ਕਿ ਜੇ ਮਤਲਬ ਜਦੋਂ ਘਰੇ ਜਾਂਦੀ ਹਾਂ ਮੈਂ ਡਿਊਟੀ ਤੋਂ, ਤਾਂ ਸਭ ਤੋਂ ਪਹਿਲਾਂ ਸਵਾਲ ਆਉਂਦਾ ਮੰਮਾ ਕਿੱਥੇ ਆ, ਚਾਹੇ ਕੋਈ ਵੀ ਕੰਮ ਨਾ ਹੋਵੇ।
ਹੂੰ ਹੂੰ
ਈਵਨ ਮੰਮਾ ਮੇਰੇ ਕਈ ਵਾਰੀ ਮਜ਼ਾਕ ਕਰਦੇ ਹੁੰਦੇ ਆ ਮੈਨੂੰ, ਮੰਨ ਲਓ ਮੈਂ ਡਿਊਟੀ 'ਤੇ ਕਈ ਵਾਰ ਲੇਟ ਹੋ ਜਾਂਦੀ ਹਾਂ, ਉਹ ਮੈਨੂੰ ਜਦੋਂ ਬਾਰ-ਬਾਰ ਫੋਨ ਕਰਦੇ ਆ, ਮੈਂ ਕਈ ਵਾਰੀ ਕਹਿ ਦਿੰਦੀ ਹਾਂ, ਮੰਮਾ ਯਾਰ ਬਾਰ-ਬਾਰ ਨਾ ਫੋਨ ਕਰੋ, ਤੁਹਾਨੂੰ ਪਤਾ ਮੈਂ ਡਿਊਟੀ 'ਤੇ ਹਾਂ।
ਹੂੰ।
ਉਹ ਫਿਰ ਜਦੋਂ ਉਹ ਕਿਤੇ ਗਏ ਹੁੰਦੇ ਆ ਰਿਸ਼ਤੇਦਾਰੀ 'ਚ, ਫਿਰ ਮੈਂ ਉਹਨਾਂ ਨੂੰ ਬਾਰ-ਬਾਰ ਫੋਨ ਕਰਦੀ ਹਾਂ, ਉਹ ਕਹਿੰਦੇ ਹੁਣ ਮੈਂ ਤੈਨੂੰ ਤੰਗ ਕਰੂੰਗੀ, ਹੁਣ ਤੂੰ ਨਾ ਮੈਨੂੰ ਫੋਨ ਕਰ, ਹੁਣ ਮੈਂ ਆਪਣੀ ਮਰਜ਼ੀ ਨਾਲ ਆਊਂਗੀ। <laughs> ਮਤਲਬ
ਕਿਆ ਬਾਤ ਹੈ! ਮਤਲਬ ਸਭ ਤੋਂ ਜ਼ਿਆਦਾ ਕਲੋਜ਼ ਤੁਸੀਂ ਆਪਣੀ ਮੰਮਾ ਨਾਲ ਹੋ? ਮੰਮਾ ਨਾਲ, ਹੈ ਨਾ?
ਹਾਂਜੀ, ਉਹਨਾਂ ਦਾ ਬਹੁਤ ਕਲੋਜ਼ ਆ।
ਕੁਛ ਕੀ ਸਮਝਦੇ ਹੋ ਆਪਣੀ ਮੰਮਾ ਨੂੰ ਆਪਣੇ ਲਈ, ਮਤਲਬ ਇੱਕ ਰੱਬ ਦਾ ਰੂਪ ਤਾਂ ਚਲੋ ਮਾਂ ਹਰ ਕਿਸੇ ਲਈ ਮਾਂ ਇੱਕ ਰੱਬ ਦਾ ਰੂਪ ਹੁੰਦਾ, ਲੇਕਿਨ ਤੁਹਾਡੇ ਲਈ ਹੋਰ ਕੀ ਨੇ ਤੁਹਾਡੇ ਮੰਮਾ?
ਉਹ ਮੇਰੇ ਲਈ ਸਭ ਕੁਝ ਹੀ ਨੇ। ਮਤਲਬ ਉਹਨਾਂ ਤੋਂ ਮੈਂ ਕਦੇ ਬਾਹਰ ਨਹੀਂ ਹਾਂ ਔਰ ਉਹ ਮੈਥੋਂ ਕਦੇ ਬਾਹਰ ਨਹੀਂ ਹੈਗੇ। ਬਹੁਤ ਲਾਈਫ ਦੇ ਵਿੱਚ ਨਾ ਬਹੁਤ ਵਾਰੀ, ਬਹੁਤ ਵਾਰੀ ਹੈ ਨਾ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਲਾਈਫ 'ਚ ਹੈ ਨਾ, ਬਹੁਤ ਕੁਛ।
ਹੂੰ।
ਬਟ ਜੇ ਮੈਨੂੰ ਉਹ ਨਾ ਦਿਖਣ ਨਾ, ਮਤਲਬ ਮੈਨੂੰ ਇੱਦਾਂ ਲੱਗਦਾ ਕਿ ਮੈਂ ਖਤਮ ਆ ਬਸ, ਮਤਲਬ ਹਨੇਰਾ ਪੂਰਾ ਸਾਰੇ।
ਅੱਛਾ, ਫਿਰ ਜਦੋਂ ਤੁਹਾਡਾ ਵਿਆਹ ਹੋ ਗਿਆ, ਕਿਉਂਕਿ ਕਹਿੰਦੇ ਕੁੜੀ ਦਾ ਅਸਲੀ ਘਰ ਹੀ ਉਹਦਾ ਸਹੁਰੇ ਘਰ ਹੁੰਦਾ, ਫਿਰ ਕਿੱਦਾਂ ਕਰੋਗੇ?
ਇਸ ਲਈ ਤਾਂ ਕਰਾਇਆ ਨਹੀਂ ਅਜੇ ਤੱਕ।
ਇਸ ਲਈ ਨਹੀਂ ਕਰਾਇਆ ਅਜੇ ਤੱਕ।
ਅੱਛਾ, ਇਸ ਲਈ ਨਹੀਂ ਕਰਾਇਆ, ਕਰਾਉਣਾ ਹੀ ਨਹੀਂ ਫਿਰ?
ਨਹੀਂ ਨਹੀਂ, ਚਲੋ ਇਹ ਤਾਂ ਚਲੋ ਮਜ਼ਾਕ ਸੀਗਾ, ਬਟ ਠੀਕ ਹੈ, ਕਰਾਵਾਂਗੇ, ਬਟ ਜਦੋਂ ਪਰਫੈਕਟ ਮੈਚ ਮਿਲ ਜੂਗਾ।
ਪਰਫੈਕਟ ਮੈਚ।
ਕਿਉਂਕਿ ਮੈਨੂੰ ਇੱਦਾਂ ਹੁੰਦਾ ਕਿ ਮੈਂ ਅੰਡਰਸਟੈਂਡਿੰਗ ਨੂੰ ਪਹਿਲ ਦਿੰਦੀ ਹਾਂ, ਕਿਉਂਕਿ ਜਿਵੇਂ ਹੁਣ ਮੈਂ ਫੀਲਡ ਦੇ ਵਿੱਚ ਹਾਂ ਨਾ, ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਦੀ ਹਾਂ, ਲਵ ਮੈਰਿਜਸ ਵੀ ਕਰਾਉਂਦੇ ਆ ਲੋਕ, ਹੈ ਨਾ, ਅਰੇਂਜ ਮੈਰਿਜਸ we, but successful ਨਹੀਂ ਹੁੰਦੀਆਂ।
ਹੂੰ ਹੂੰ
ਲੋਕ ਛੋਟੀ ਛੋਟੀ ਗੱਲਾਂ 'ਤੇ ਲੜਦੇ ਨੇ, ਹੈ ਨਾ।
ਹੂੰ
ਮੈਨੂੰ ਲੱਗਦਾ ਕਿ ਜਿੰਨਾ ਚਿਰ ਤੁਹਾਡੀ ਕਿਸੇ ਪਰਸਨ ਨਾਲ ਅੰਡਰਸਟੈਂਡਿੰਗ ਨਹੀਂ ਹੈਗੀ, ਮਤਲਬ ਤੁਸੀਂ ਮੈਰਿਜ ਨੂੰ ਇੱਕ ਇਹ ਸੋਚ ਕੇ ਚੱਲੋ ਕਿ ਤੁਸੀਂ ਇੱਕੋ ਹੀ ਪਰਸਨ ਦੇ ਨਾਲ ਇੱਕੋ ਹੀ ਕਮਰੇ ਦੇ ਵਿੱਚ ਪੂਰੀ ਜ਼ਿੰਦਗੀ ਬਿਤਾਉਣੀ ਆ, ਕਿੱਦਾਂ ਬਿਤਾਓਗੇ?
ਜੀ। ਹੂੰ
ਜੇ ਤੁਹਾਡੀ ਉਹਦੇ ਨਾਲ ਅੰਡਰਸਟੈਂਡਿੰਗ ਹੈ ਫਿਰ ਬਿਤਾ ਸਕਦੇ ਹੋ, ਅਦਰਵਾਈਜ਼ ਭੁੱਲ ਜਾਓ, <laughs> ਉਦੋਂ ਬਾਅਦ ਤਾਂ ਫਿਰ ਕਲੇਸ਼ ਯੇ ਵੋ, ਹੈ ਨਾ।
ਫੇਰ ਹੀ ਬਤਾ।
ਮਤਲਬ ਮੈਂ ਨਹੀਂ ਚਾਹੁੰਦੀ ਮੇਰੀ ਲਾਈਫ 'ਚ ਕੁਛ ਇੱਦਾਂ ਦਾ ਵੀ ਹੋਵੇ।
ਅੱਛਾ, ਕਦੇ ਤੁਹਾਡੇ ਲਈ ਕੋਈ ਰਿਸ਼ਤਾ ਵਗੈਰਾ ਆਇਆ, ਲੇਕਿਨ ਜਦੋਂ ਪਤਾ ਲੱਗਿਆ ਪੰਜਾਬ ਪੁਲਿਸ ਦੇ ਵਿੱਚ ਹੈ, ਜ਼ਿਆਦਾ ਡਰ ਕਰਕੇ ਪਿੱਛੇ ਹਟ ਗਏ ਹੋਣ, ਜਾਂ ਫਿਰ ਹੋਇਆ ਹੋਵੇ ਕਿ ਜੌਬ ਕਰਦੀ ਹੈ ਵੀ ਘਰਦਿਆਂ ਨੂੰ ਕਿੱਦਾਂ ਟਾਈਮ ਦੇਊਗੀ? ਕਿਉਂਕਿ ਮੋਸਟਲੀ ਇਦਾਂ ਹੁੰਦਾ ਜਿਹੜੀ ਕੁੜੀਆਂ ਵਰਕਿੰਗ ਕਰਦੀਆਂ ਨੇ, ਜਿਹੜੇ ਜਿਹੜੇ ਵੀ ਦੂਜੇ ਮੁੰਡੇ ਹੁੰਦੇ ਨੇ, ਜਿਹੜੇ ਵੀ ਮੁੰਡੇ ਵਾਲੇ ਹੁੰਦੇ, ਇਹੀ ਹੁੰਦੇ ਕਿ ਉਹ ਤਾਂ ਵਰਕ ਕਰਦੀ ਹੈ, ਘਰ ਕਿੱਦਾਂ ਸੰਭੂਗੀ, ਬੱਚੇ ਕਿੱਦਾਂ, ਕੱਲ੍ਹ ਨੂੰ ਬੱਚੇ ਹੋਣਗੇ ਉਹਦਾ ਦਾ ਕਿੱਦਾਂ ਧਿਆਨ ਰੱਖੂਗੀ? ਕਦੇ ਇਹ ਚੀਜ਼ਾਂ ਹੋਈਆਂ?
ਨਹੀਂ ਨਹੀਂ, ਅੱਜ ਕੱਲ੍ਹ ਰਿਸ਼ਤੇ ਪੰਜਾਬ ਪੁਲਿਸ ਕਰਕੇ ਆਉਂਦੇ ਆ।
<laughs> ਕਿਆ ਬਾਤ ਹੈ!
ਅਗਲਾ ਕਹਿੰਦਾ ਸੈਲਰੀ ਆਉਂਦੀ ਹੈ ਵਧੀਆ। ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹੀਆਂ।
ਹੂੰ।
ਅੱਜ ਕੱਲ੍ਹ ਅਗਲੇ ਨੂੰ ਪਤਾ ਹੁੰਦਾ ਕਿ ਕੁੜੀ ਗੌਰਮੈਂਟ ਜੋਬ ਕਰਦੀ ਹੈ, ਤੇ ਸਾਨੂੰ ਕਿਹੜਾ ਕੰਮ ਕਰਨਾ ਪੈਣਾ, ਇੱਕ ਅੱਧੇ ਕੰਮ ਵਾਲੇ ਲਾ ਲੈਣੇ, ਇਹ ਉਹ, ਹੈ ਨਾ। ਤੇ ਰਿਸ਼ਤੇ ਹੀ ਉਹ ਪੁਲਿਸ ਕਰਕੇ ਆਉਂਦੇ ਬਈ, ਉੱਦਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਕਿਆ ਬਾਤ
ਪੁਲਿਸ ਕਰਕੇ ਤਾਂ ਰਿਸ਼ਤੇ ਜ਼ਿਆਦਾ ਆਉਂਦੇ ਆ ਐਕਚੁਅਲੀ, ਹੈ ਨਾ।
ਹੈ! <laughs> ਫਿਰ ਮਤਲਬ ਰੋਜ਼ ਆਉਂਦੇ ਰਹਿੰਦੇ ਰਿਸ਼ਤੇ?
ਹਾਂਜੀ ਹਾਂਜੀ, ਬਿਲਕੁਲ। ਲੋਕੀ ਉੱਪਰੋਂ ਦੀ ਐਕਸਕਿਊਜ਼ ਬਣਾਉਂਦੇ ਕਿ ਅਸੀਂ ਤਾਂ ਇੰਸਟਾ 'ਤੇ ਦੇਖਿਆ ਸੀ ਜੀ, ਸਾਨੂੰ ਕੁੜੀ ਸੋਹਣੀ ਲੱਗੀ, ਹੈ ਨਾ।
ਅੱਛਾ। ਹਾਂ ਹਾਂ।
ਮਤਲਬ ਇਹ ਸਾਰੇ ਐਕਸਕਿਊਜ਼ਸ ਹੁੰਦੇ ਆ। ਦੇਖੋ, ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ ਨਾ, ਤਾਂ ਹਰ ਇੱਕ ਬੰਦੇ ਨੂੰ ਸਾਡੇ ਤੱਕ ਨੀਡ ਹੈ, ਠੀਕ ਹੈ।
ਹੂੰ
ਮੈਨੂੰ ਮੇਰੇ ਘਰਦਿਆਂ ਤੱਕ ਨੀਡ ਹੈ, ਘਰਦਿਆਂ ਨੂੰ ਮੇਰੇ ਤੱਕ ਨੀਡ ਹੈ, ਜਾਂ ਜਿਹਦੇ ਨਾਲ ਮੇਰੀ ਮੈਰਿਜ ਹੋਊਗੀ ਉਹਨੂੰ ਮੇਰੀ ਨੀਡ ਹੋਊਗੀ ਅਤੇ ਮੈਨੂੰ ਉਹਦੀ ਨੀਡ ਹੋਊਗੀ।
ਹੂੰ ਹੂੰ
ਆਪਾਂ ਨੀਡ ਦੇ ਸਹਾਰੇ ਚੱਲਦੇ ਹਾਂ। ਸੋ ਇੱਦਾਂ ਦਾ ਕੋਈ ਨਹੀਂ ਹੈਗਾ ਜਿਹੜਾ ਬਿਨਾਂ ਕਿਸੇ ਮਤਲਬ ਤੋਂ ਕੋਈ ਰਿਸ਼ਤਾ ਨਹੀਂ ਹੈਗਾ ਇੱਥੇ, ਸਿਰਫ ਪਰਮਾਤਮਾ ਨਾਲ ਹੈ।
ਹੂੰ। ਸਿਪ।